ਕਾਪੋ ਦੀ ਤਾਂ ਫਿਰ ਸਾਲਟ ਹੋ ਗਈ ਹੈ ਨਾ।
ਹਾਂ।
ਏਦਾਂ ਫੜ ਕੇ ਤੂੰ ਏਦਾਂ ਤੂੰ ਕਹਣਾ ਸਾਹਿਬ ਚੱਲ ਇਹ ਮਗਰ ਲੈ ਕੇ ਆਵਾਂਗੇ।
ਹਾਂ।
ਇਹਦੇ ਹੱਥ 'ਚ ਇੱਕ ਡੰਡਾ ਜਿਹਾ ਫੜਾ ਦਿੰਦੇ, ਜੇ ਕੋਈ ਰਾਹ 'ਚ ਮਿਲ ਮੁਲ ਗਿਆ ਤਾਂ ਨਾ ਫੈਂਟਾ ਮੂੰਟਾ ਲਾ ਦੂ।
ਹਾਂ। ਅੱਛਾ, ਪਾਣੀ ਦੀ ਬੋਤਲ ਵੀ ਜ਼ਰੂਰੀ ਆ।
ਹੈ?
ਪਾਣੀ ਦੀ ਬੋਤਲ ਵੀ ਫੜਾ ਦਿਓ।
ਉਹ ਤਾਂ ਤੁਸੀਂ ਚੱਕਣੀ, ਹੁਣ ਤੁਹਾਡਾ ਕਾਪੋ ਚੱਕੂ।
ਲੈ।
ਇੱਕ ਉੱਥੇ ਆਪਣੀ ਪਈ ਹੋਣੀ ਕੁਰਸੀ ਬਾਹਰ, ਚੇਅਰ ਚੇਅਰ।
ਹੂੰ। ਹਾਂ ਹਾਂ, ਕੋਈ ਇੱਕ ਜਣਾ ਕੁਰਸੀ ਚੱਕੂ ਚਲੋ।
ਹਾਂ, ਉਹ ਚੇਅਰ ਇਕੱਠੀ ਕਰਕੇ ਨਾਲ ਰੱਖਣੀ ਤੁਸੀਂ ਆਪਦੇ ਬੰਨ।
ਹਾਂ।
Sedie, sedie.
ਹਾਂ, ਜਦੋਂ ਮੈਂ ਕਹਿਣਾ ਮੈਂ ਬਹਿਣਾ ਤੇ ਨਾਲ ਹੀ ਤੁਸੀਂ ਉਹ ਦਵਾ ਦਵਾ ਲਾ ਦੇਣੀ ਅਗਲੇ ਨੂੰ।
ਸਹੀ ਹੈ। ਹਾਂ, ਕਹਿਣਾ ਇਹ ਤੂੰ ਜਾ ਯਹਾਂ ਦੀ ਭਾਈ ਇਟਾਲੀਅਨ ਚ।
ਇਟਾਲੀਅਨ ਚ ਕਹੂੰ।
ਹਾਂ।
ਹਾਂ।
Uno sedie?
ਹੈ?
Uno sedie sitting?
ਹਾਂ, ਉੱਨੀ ਸਾਰੀ ਸੈਟਿੰਗ ਦਵਾ ਦਵਾ ਉੱਥੇ ਟਾਈਮ ਲਾਤੀ।
ਹਾਂ।
ਮੈਂ ਬਹਿ ਗਿਆ ਨਾ ਜਦੋਂ, ਤੇ ਫੇਰ ਦੇਖਣਾ ਕਿ
ਹੂੰ।
ਓਏ ਟੁੱਟਿਆ, ਉਹ ਟੁੱਟਿਆ ਪਾਸਾ ਮਗਰ ਕਰ।
ਕੋਈ ਸਾਡੇ ਥਾਂ
ਭੈ
ਫੇਰ
ਕਾਪੋ ਦੀ ਬੇਇੱਜ਼ਤੀ ਹੋਈ ਜਾਂਦੀ ਆ।
ਹਾਂ ਕੌਣ ਸੀ?
ਫੇਰ ਤੁਸੀਂ ਦੇਖਣਾ ਕਿ ਕੋਈ ਖਤਰਾ ਤਾਂ ਨਹੀਂ ਇਹਨੂੰ।
ਹਾਂ।
ਆਸੇ ਪਾਸੇ ਚਿੜੀ ਵਾਂਗੂ ਏਦਾਂ ਦੇਖਣਾ ਸਾਰੇ ਪਾਸੇ, ਜਿੱਦਾਂ ਜੈਡ ਸਿਕਿਉਰਿਟੀ ਹੁੰਦੀ ਆ।
ਹਾਂ, ਕੇਰ ਕੇ ਖਾ ਕੇ ਮੰਗੇ।
ਹਾਂ, ਜੇ ਬਾਹਲੀ ਹੋਈ ਤੇ ਫਿਰ ਸ਼ਰਤ ਨੂੰ ਕਾਲ ਨਹੀਂ ਲਾਉਣੀ, ਤੁਸੀਂ ਕਹਿਣਾ ਚਲੋ।
ਹੂੰ। ਹਾਂ।
ਚੱਲ ਆ ਤਾਂ ਸਾਰੇ ਦਵਾਈ ਵਾਲਾ ਕੰਮ ਕਰਤਾ ਸੁਰਤ।
ਹਾਂ, ਫੇਰ ਤੈਨੂੰ ਦਵਾ ਦਾ ਘੁਮਾਉਣਾ ਮੈਨੂੰ, ਆਪਣਾ ਹਾਰਲੇ ਥੱਲੇ ਖੜਾ ਤੇ ਘਰੇ ਛੱਡ ਜਾਣਾ।
ਹਾਂ। ਠੀਕ ਆ।
ਸਹੀ ਆ।
ਫਿਰ ਇੰਨੇ ਬੰਦੇ ਹਾਰਲੇ ਤੇ ਜਾਣੇ ਨਹੀਂ।
ਉਹ ਹਾਰਲੇ ਭਰਾਵਾ ਬਹੁਤ ਵਧੀਆ, ਉਹ ਪੰਜ ਗੇਅਰਾਂ ਵਾਲਾ, ਉਹ ਨਵਾਂ ਕਢਾਇਆ ਸੀ।
ਹੂੰ। ਨਹੀਂ, ਫਿਰ ਮਾਰੀ ਵਾਲੀ ਗੱਡੀ ਨਾ ਲਈਏ ਆਪਾਂ।
ਨਹੀਂ ਨਹੀਂ, ਗੱਡੀ ਹੀ ਨਹੀਂ,
ਉੱਥੇ ਘੁੰਮਦਾ ਹਨਾ, ਫੜਾ ਫੜਾਰੀ ਤੇ ਆਵਾਂਗੇ।
ਔਡੀ ਦਵਾ ਦਈਏ ਇਹਦੇ ਵਾਲੀ।
ਹਾਂ।
ਗੱਡੀ ਤੇ ਜਾ ਵੜੇ ਯਾਰ, ਕਦਰ ਘੱਟ ਘਟ ਜਾਣੀ ਹਨਾ।
ਇਹ- ਇਹਨੂੰ ਤਾਂ ਭਾਇਆ ਹੀ ਨਹੀਂ ਓਏ, ਇਹਨੂੰ ਔਡੀ ਤੇ
ਹਾਂ,
ਉਹਨਾਂ ਕਹਿਣਾ ਯਾਰ ਗੱਡੀ ਤੇ
ਭਾਇਆ ਹੀ ਨਹੀਂ ਓਏ।
ਗੱਡੀ ਤੇ ਜਦੋਂ ਉਤਰੇ।
ਆਇਆ, ਜਿਹੜੀ ਟੌਰ ਸ਼ੌਰ ਲਾਈ ਹੁੰਦੀ ਹੈ ਨਾ। ਇਹ ਪ੍ਰਧਾਨ ਚੁਣਨ ਜੇ ਸਾਡੇ ਕਾਬਲ ਆ ਕੀ ਹਾਰਲੇ ਤੇ ਆਇਆ, ਜੇ ਗੱਡੀ ਤੇ ਆ ਗਿਆ ਉਹਨਾਂ ਕਹਿਣਾ ਤਕੜਾ ਬੰਦਾ ਪਹਿਲੀ ਲੈਣਾ ਇਹਦਾ।
ਠੀਕ ਆ। ਲੈਵਲ ਡਾਊਨ ਤੋਂ ਜਾਣਾ ਹੀ ਜਾਣਾ ਉੱਪਰ।
ਮਾਰੀਓ ਦਾ ਲੈਵਲ ਡਾਊਨ ਹੋ ਜੂ।
ਹਾਂ, ਥੋੜਾ ਜਿਹਾ ਡਾਊਨ ਤੋਂ ਹੈ।
ਮਾਰੀਓ ਦਾ ਲੈਵਲ ਡਾਊਨ ਹੋ ਜੂ।
ਮਾਰੀਆ ਦਾ ਯਾਰ ਬੰਦਾ ਉਦਾਂ ਹੀ ਆ।
ਹੂੰ।
ਮਾਰੀਆ ਦਾ ਇੱਥੇ ਯਾਰ ਮੈਂ ਤੈਨੂੰ ਹੁਣ ਹੋਰ ਸਿੱਧੀ ਗੱਲਬਾਤ ਆ।
ਜਲਦੀ ਆ। ਸਿੱਧੀ ਗੱਲਬਾਤ ਆ।
ਹਾਂ, ਇੱਥੇ ਹੁਣ ਲਾਵਾਂ ਹਨਾ ਜਾ ਕੇ ਸਰਕਾਰੀ ਥਾਂ 'ਚ ਬਹਿ ਕੇ
ਚੱਲ ਆਪ
ਹਾਂ।
ਉੱਥੇ ਦੇਖੀ, ਢਾਈ ਤੋਂ ਤਿੰਨ ਵਜੇ ਤੱਕ ਮੇਰੀ ਮੀਟਿੰਗ ਹੁੰਦੀ ਆ ਉੱਥੇ।
ਕਿਤੇ ਜਾਣਾ ਸੀਗਾ।
ਮੈਂ ਉਹਨਾਂ ਨੂੰ ਕਿਹਾ ਮੇਰੀ ਸਿਹਤ ਹੀ ਨਹੀਂ ਠੀਕ,
ਗੋਰਿਆ ਤਾਂ ਵੀ
ਹਾਂ।
ਕੱਲ ਤਾਂ ਹੀ ਆਇਆ ਸੀ ਉਹ, ਇਹਨੂੰ ਮੈਂ ਲਾਇਆ ਸੀ।
ਉਹ ਕਹਿੰਦੇ ਠੀਕ ਆ। ਹੂੰ,
ਅੱਛਾ।
ਏਦਾਂ ਨਾ ਤੂੰ ਏਦਾਂ ਜਦੋਂ ਰਹਿਣਾ ਏਦਾਂ ਰਹਿ ਕਰਨਾ।
ਇੱਕ ਸੈਲਫ ਕਲਰ ਲਿਆ ਕੇ ਦੇਣਾ
ਤੂੰ ਸਟਾਈਲ 'ਚ ਰਿਹਾ ਕਰਨਾ।
ਹਾਂ, ਸਟਾਈਲ।
ਚੌਂਕ 'ਚ ਓਏ,
ਹਾਂ।
ਹੂੰ।
ਚੌਂਕ 'ਚ ਖੜ੍ਹ ਦੇਣਾ, ਇੱਕ ਕਲਰ ਲਿਆ ਕੇ ਦੇਣਾ ਮੂੰਹ ਤੇ ਲਾਉਣ ਵਾਲਾ।
ਕਿਹੜਾ? ਨਹੀਂ ਨਹੀਂ, ਉਹ ਤਾਂ ਬਹੁਤ ਬੰਦੇ ਆਪਣੇ ਰੱਖੇ ਆ, ਅੱਜ ਆਏ ਨਹੀਂ ਹਨਾ, ਪੈਸੇ ਪੂਸੇ ਬਹੁਤ ਇਕੱਠੇ ਕਰ ਲਏ ਹੁੰਦੇ ਜੀ।
ਹਾਂ।
ਕੋਈ ਮੈਨੂੰ ਕੰਪਲੇਂਟ ਨਹੀਂ ਹੋਣੀ ਚਾਹੀਦੀ।
ਹੂੰ।
ਨਹੀਂ, ਮੈਂ ਸਿੱਧੀ ਗੱਲਬਾਤ ਆ ਮੇਰੀ ਇੱਥੇ ਪੂਰੀ ਪੂਰੀ ਇਟਲੀ 'ਚ ਆਪਣੀ ਸਿੱਧੀ ਗੱਲਬਾਤ ਆ।
ਹੂੰ। ਹਾਂ।
ਹਾਂ, ਜੇ ਤੈਨੂੰ ਕੰਮ ਨਹੀਂ ਮਿਲਦਾ ਤੇ ਹੱਥ ਸਵੇਰੇ ਦਵਾ ਦਿੰਦੇ ਆ ਕੰਮ।
ਕੰਮ ਦਵਾਓ।
ਕੋਈ ਵੀ ਹੋਇਆ ਵੱਡਾ ਛੋਟਾ ਕਰਨਾ ਪੈਣਾ।
ਹਾਂ ਹਾਂ, ਕੋਈ ਗੱਲ ਨਹੀਂ।
ਓਏ ਕਾਪੋ, ਉਹਨਾਂ ਨੂੰ ਪੁੱਛ ਕਿਆ ਹੁਣ ਤੂੰ ਕਹਿਣਾ ਕੰਮ ਨਹੀਂ ਮਿਲਦਾ,
Buonasera a tutti.
ਕੰਮ ਨਹੀਂ ਮਿਲਦਾ ਬਾਈ।
ਕੰਮ ਤਾਂ ਦਵਾ ਦਿੰਦੇ। ਫੋਟੋ ਮੁੱਲਾ ਨਹੀਂ। ਹਾਂ
ਮਾਰੀਓ ਨੂੰ
ਮਾਰੀ ਉਹਨੂੰ ਲਾਉਣਾ।
ਹਾਂ,
ਹੂੰ।
ਲੈ ਤੂੰ ਹੀ ਕਰ ਲੈ ਗੱਲ। ਚੱਕ ਲਿਆ, ਚੱਕ ਲਿਆ, ਚੱਕ ਲਿਆ।
ਚਾਓ ਮਾਰ ਲਿਓ।
Hi. Ciao, buonasera. Please, you working? Yeah.
ਸਾਰਾ ਨਾਮ ਮੇਰਾ ਲਈ।
Yes. Horse work, okay. Okay, done.
Grazie.
Okay, grazie.
Va bene.
ਇੰਦਰ ਤੂੰ ਬੋਲੀ ਚੱਲ, ਪਤਾ ਨਹੀਂ ਉਹਨੂੰ। ਓਕੇ।
ਉਹਦੇ ਆਪ ਘੱਟ ਮੈਂ ਦਿੰਨਾ ਏ, ਤੂੰ ਕਿਉਂ ਜ਼ੋਰ ਲਾਉਣਾ ਏ?
ਤੈਨੂੰ ਮਿਲਿਆ ਕੰਮ ਘੋੜਿਆਂ ਦਾ, ਸਹੀ ਆ?
ਹਾਂਜੀ।
ਪੰਜਾਬੀ ਭਾਸ਼ਾ 'ਚ ਤੈਨੂੰ ਤਾਂ ਘੋੜਿਆਂ ਦਾ ਕੰਮ ਮਿਲਿਆ।
ਹਾਂਜੀ।
ਜਿੱਦਾਂ ਉੱਥੇ ਉਹਨਾਂ ਦਾ ਹੁਣ ਸਿਆਲ ਮਹੀਨਾ ਆ ਗਿਆ, ਕੱਢਦੇ ਸੂਆ ਅੰਦਰ ਕਰਦੇ, ਬੰਦਾ ਕੱਢੂਗਾ ਤੂੰ ਉਹਨਾਂ ਦੇ ਕੋਲੇ ਜਾਣਾ ਨਹੀਂ।
ਹਾਂ। ਹਾਂ।
ਉਹਨਾਂ ਦੇ ਜਿਹੜੇ ਹੋਏ ਉਹ ਕਮਰੇ ਆ ਗਈ, ਪੱਕੇ ਥਾਂ ਨਹੀਂ ਰੱਖਦੇ ਆਪਣੇ ਇੰਡੀਆ ਵਾਂਗੂ।
ਹਾਂ।
ਸੇਫਟੀ ਦੇਣਗੇ ਪੂਰੀ ਤੈਨੂੰ।
ਲੈ, ਇਹ ਤੋਂ ਵਧੀਆ ਕੀ ਗੱਲ ਆ?
ਹਾਂ, ਤੇ ਸੈਲਰੀ ਉਹ ਜ਼ਿਆਦਾ
ਸੈਲਰੀ?
ਕੰਦਰਾਤੋਂ ਕਰਨਗੇ।
ਕੰਤਰਾਤੋ ਕਰਨਗੇ।
ਉਹ ਨਹੀਂ ਆ ਜੇ ਉਹਨਾਂ ਦਾ ਕੰਮ ਤੇਰਾ ਪਹਿਲਾਂ ਦੇਖਣਗੇ ਉਹ ਦੋ ਚਾਰ ਦਿਨ ਤੇਰੇ ਬਾਈ ਕੰਮ ਦੇਖਣਗੇ ਉਹ।
ਬੜੇ ਬੰਦੇ ਦੀ ਸ਼ਬਾਸ਼ ਬਾਜੀ ਫੇਰ ਵੀ ਫੇਰ ਦੇਖਾਂਗੇ।
ਹੁਣ ਤੂੰ ਉੱਥੇ ਜਾ ਕੇ ਬਹਿ ਜਾਵੇਂ ਏਦਾਂ ਚੇਅਰ ਤੇ ਪੈਰ ਧਰ ਕੇ ਏਦਾਂ, ਹੁਣ ਤੂੰ ਉਹਨੂੰ ਏਦਾਂ ਜਾ ਕੇ ਕਵੇਂ ਲਿਆ ਵੀ ਪਾਣੀ ਲਿਆ, ਠੰਡਾ ਲਿਆ, ਕੈਫੇ ਲਿਆ, ਏਦਾਂ ਨਹੀਂ ਗੱਲ ਮੰਨਣੀ।
ਲੈ, ਇੰਨਾ ਬੜਾ ਬੜਾ ਬੰਦਾ ਸਾਡਾ ਦੋਸਤ। ਅੱਛਾ, ਇੰਨੇ ਬੜੇ ਬੰਦੇ ਦੀ ਸਿਫਾਰਿਸ਼ ਪਾਈ, ਫੇਰ ਵੀ ਦੂਜਾ ਕੰਮ ਕਰਨਾ ਪੈਣਾ ਉੱਥੇ।
ਨਹੀਂ ਨਹੀਂ, ਇੱਥੋਂ ਦੇ ਕੋਲ ਪੇਪਰ ਵਰਕ ਫੈਲ ਫੈਲ ਤੋਂ ਬਗੈਰ ਨਹੀਂ ਬੰਦਾ ਰੱਖਦਾ।
ਹੁਣ ਬੰਦਾ ਆ ਗਿਆ ਦੂਜਾ।
ਇੰਨਾ ਬੜਾ ਬੰਦਾ ਬਾਈ ਤੂੰ ਸਾਡਾ ਬੈਠਾ
ਦੀ ਲੋੜ ਆਈ
ਚੁੱਪ ਕਰ ਜਾ।
ਸਰਕਾਰ।
ਕਿਉਂ, ਜਿੱਦਾਂ ਹੁਣ ਤੈਨੂੰ ਅਸੀਂ ਰੱਖਦੇ ਆ ਪੇਪਰਾਂ ਤੋਂ ਬਗੈਰ, ਸਰਕਾਰ ਚਾਹੁੰਦੀ ਆ ਕਿ ਬੰਦਾ ਫੈਲ ਹੋ ਕੇ ਰਵੇ, ਸਹੀ ਹੈ?
ਹੂੰ।
ਜਿੱਦਾਂ ਤੈਨੂੰ ਕੰਮ ਤੇ ਰੱਖੀ, ਉਹਦੇ ਪੈਸੇ ਤੈਨੂੰ ਮਿਲਣੇ ਨਹੀਂਗੇ, ਕੋਈ ਵੀ ਨਹੀਂ ਮਿਲਣਾ, ਸਾਡਾ ਕੋਈ ਕਲੈਂਟ ਨਹੀਂ।
ਇੰਨਾ ਬੜਾ ਬੰਦਾ ਬੈਠਾ ਇਹ ਗੱਲ ਕਰੀ ਜਾਂਦਾ।
ਜੇ ਹਾਂ ਤੂੰ ਜੇ ਹੁਣ ਤੂੰ ਸੱਠ ਰੁਪਈਏ ਦੇ ਤੇਰੇ ਤੋਂ ਕੋਰੇ ਕੱਲ੍ਹ ਵੀ ਤੈਨੂੰ ਕੋਈ ਵੀ ਗੱਲਬਾਤ ਹੁੰਦੀ ਆ, ਅਸੀਂ ਜ਼ਿੰਮੇਵਾਰ।
ਹਾਂ। ਇੰਨਾ ਬੜਾ ਬੰਦਾ ਆਇਆ।
ਕਿਉਂ ਕੱਲ ਵੀ ਕੋਈ ਕੰਮ ਕਰਦੇ ਉਹ ਤੇ ਪਰਮਿਸ਼ਨ ਉਲਟਾ ਸਾਡੇ ਤੇ ਕੇਸ ਪੈ ਜਾਣੇ ਵੀ ਬੈਠੇ ਹੁੰਦੇ ਨੇ ਉਹ ਆਪਣੇ ਜਿਹੜੇ ਨਿੱਕੇ ਏਸੀ ਆ ਸੋਲਰਾਂ ਕੋਲੇ, ਕਿਉਂ ਠੰਡ ਠੁੰਡ ਲੱਗਦੀ ਹੈ ਥੋੜੇ ਜਿਹੇ ਟੇਢੇ ਆ, ਪਤਾ ਨਹੀਂ ਟੁੱਟ ਟੁੱਟ ਗਏ ਹੋਣੇ ਵਿਚਾਰੀ ਦੇ, ਡਿੱਗੀ ਡੁੱਗੀ ਤਾਂ ਤੁਹਾਡੀ ਭਰਜਾਈ ਰਹਿੰਦੀ ਉਹਦੇ ਕੋਲ ਮਿਲ ਕੇ ਪਰਮਿਸ਼ਨ ਤੇ ਘੁੰਮ ਘੁੰਮ ਕੇ ਆਉਂਦੇ ਕਿਤੇ ਹਨਾ।
ਕਿੱਥੇ ਜਾਣਾ ਤੂੰ? ਕਿੱਧਰ ਚੱਲਿਆ ਹੁਣ ਤੂੰ?
ਭਰਜਾਈ ਤੇਰੀ ਨੇ ਟਾਈਮ ਦਿੱਤਾ ਸੀ, ਕਹਿੰਦੀ ਜੀ ਮਿਲਿਓ ਤਿਆਰ ਤੂਰ ਹੋ ਕੇ ਨਾਈਟ ਨੂੰ।
ਅੱਛਾ।
ਹੂੰ।
ਤਾਇਆ, ਇਹਦੀ ਭਰਜਾਈ ਕਿਵੇਂ ਬਣੀ?
ਮੇਰੇ ਤਾਂ ਨੂੰਹ ਲੱਗੂ, ਨੂੰਹ ਦੇ ਤਾਂ ਜਾਊ ਤੂੰ।
ਉਹ ਇੱਥੇ ਯਾਰ ਦੋਸਤ ਆ, ਭਰਜਾਈ ਲੱਗਦੀ ਤੁਹਾਡੀ। ਜੇ ਆਈ ਆ ਨਾ ਕਿਤੇ ਉਹ ਤੇ ਮੈਂ ਤੁਹਾਨੂੰ ਫੋਨ ਕਰੂੰਗਾ। ਤੇ ਆ ਫੁੱਲ ਜੇ ਜਿਹੜੇ ਆਪਣੇ ਟੰਗੇ ਆ, ਉਹਨੂੰ ਗੱਲ ਗੁੱਲ ਕਰੂੰਗਾ ਫਿਰ।
ਰਸੋਈ ਚ ਹੱਕ ਵੀ ਆ ਫਿਰ।
ਆਹੋ, ਫਿਰ ਮੈਂ ਕਹਿਣਾ ਆਪਾਂ ਕਹਾਂ ਆਪਾਂ ਘੁੰਮਣ ਘਾਮਣ ਜਾਣਾ ਨਾ, ਫੁੱਲ ਰੱਖਿਆ ਉੱਤੇ।
ਹਾਂ।
ਰੱਖਿਆ, ਰੱਖਿਆ।
ਮੈਂ ਕਹਿਣਾ ਆਪਾਂ ਆਪਾਂ ਘੁੰਮਣ ਘਾਮਣ ਜਾਣਾ ਨਾ, ਤੇ ਪੈਸੇ ਇਕੱਠੇ ਕਰ ਲਾਂਗੇ। ਉਹਨੇ ਉਹਨੇ ਥੋੜੇ ਘਣੇ ਤਾਂ ਦੋਗੇ ਸ਼ਰਮ ਦੇ ਮਾਰੇ ਭਰਾਵਾ।
ਨਹੀਂ, ਦੇਵਾਂਗੇ।
ਚੱਲ ਦੇ ਦਿਆਂਗੇ ਜਦ ਤੈਨੂੰ ਕੋਈ ਨਹੀਂ, ਪੰਜਾਹ ਯੂਰੋ ਦੇ ਦਿਆਂਗੇ, ਪੰਜਾਹ ਯੂਰੋ ਦੇ ਦਿਆਂਗੇ।
ਯਾ
ਹੂੰ, ਚੱਕ।
ਸੌ ਮੈਂ ਦੇ ਦੂੰ।
ਚੱਲ ਹੁਣ ਤਾਂ ਦੱਸ ਦੇ ਪਹਿਲਾਂ, ਕੰਮ ਨਿਬੜ ਗਿਆ ਨਾ।
ਨਹੀਂ, ਫਿਰ ਉਹਨੂੰ ਲੈ ਕੇ ਵੀ ਆ।
ਉਹ ਨਾ ਨਾ, ਇਹ ਚ ਕਿਉਂ?
ਉਹਨੇ ਕਹਿਣਾ ਹੇ ਦਿਵਾਨਾ, ਕਮ ਔਨ, ਬਸ ਕਰ ਹੁਣ ਭਰਾਵਾ।